ਤੇ ਸੂਟਾਂ ਦੇ ਰੇਟ ਬਿਲਕੁਲ ਜੈਨੂਅਨ ਹੋਣਗੇ, ਕਿਉਂਕਿ ਜਿਵੇਂ ਗਰਮੀਆਂ ਦੇ ਵਿੱਚ ਬਾਹਲੇ ਹਾਈ ਰੇਟ ਵਾਲੇ ਨਹੀਂ, ਨਾਰਮਲ ਰੇਂਜ ਵਾਲੇ ਜਿਹੜੇ ਸੂਟ ਜਿਹੜੇ ਆਪਾਂ ਵੀਅਰ ਕਰਦੇ ਹਾਂ ਹਨਾ, ਵੀ ਉਹ ਉਸ ਰੇਂਜ ਦੇ ਹੋਣਗੇ।
ਸੂਟ ਅਸੀਂ ਇੰਸਟਾਗ੍ਰਾਮ ਦੇ ਉੱਪਰ ਵੀ ਬਣਾ ਲਏ ਨੇ, ਪੇਜ ਬਣਾ ਲਿਆ, ਲੇਕਿਨ ਤੁਹਾਨੂੰ ਜਲਦੀ ਰਿਵੀਲ ਕਰਾਂਗੇ। ਪਹਿਲਾਂ ਉੱਥੇ ਸੂਟ ਪਾ ਦਈਏ ਕੁਝ ਦਸ ਪੰਦਰਾਂ ਹੈ ਨਾ, ਤੁਹਾਨੂੰ ਤਾਂ ਹੀ ਮਜ਼ਾ ਆਏਗਾ ਦੇਖਣ ਦਾ, ਤੁਹਾਨੂੰ ਦੱਸਾਂਗੇ।
ਹੁਣ ਅਸੀਂ ਘਰ 'ਚ ਤਿੰਨ ਜੀ ਨਹੀਂ ਰਹੇ ਹੈਗੇ, ਹੁਣ ਅਸੀਂ ਇਸ ਟਾਈਮ ਘਰ 'ਚ ਪੰਜ ਜੀ ਆ।
ਹੂੰ
ਮੈਂ ਨਹੀਂ ਆਣਾ ਵੀ, ਸਾੜਤਾ ਮੈਨੂੰ ਅੱਜ ਤੇ ਐਡੇ ਵੱਡੇ ਸੁਪਨੇ ਵਿਖਾ ਕੇ।
ਇਧਰ ਆਓ।
ਮੈਨੂੰ ਨਹੀਂ ਚਾਹੀਦੇ ਇਦਾਂ ਦੇ ਸੁਪਨੇ, ਠੀਕ ਆ ਮੈਂ ਏਦਾਂ ਹੀ
ਆਓ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ the happiest couple.
ਸੜਿਆ ਹੋਇਆ ਕਪਲ।
ਤੁਸੀਂ ਉਹ ਸੜੇ ਹੋਏ, ਮੈਂ ਨਹੀਂ ਕਿ ਸੜਿਆ ਹੋਇਆ, ਸੜਿਆ ਕਪਲ ਕਹਿੰਦੇ। ਆ ਮੇਰੀ ਕੁੜੀ ਸੁੱਤੀ ਮੇਰੀ ਗੋਦੀ 'ਚ।
ਅੱਠ ਵਜੇ ਤੇ ਮੇਰਾ ਕੰਮ ਵੀ ਨਹੀਂ ਕਰਨ ਦਿੱਤਾ।
ਤੇ ਕੀ ਕਰਾਇਆ ਮੈਂ ਤੁਹਾਨੂੰ ਕੁਝ ਕਿਹਾ?
ਬਿਠਾ ਛੱਡਿਆ ਟੀਵੀ ਦੇ ਅੱਗੇ, ਚੀਜ਼ਾਂ ਵਿਖਾ ਰਹੇ ਮੈਨੂੰ, ਸ਼ੌਂਕ ਵਿਖਾ ਰਹੇ ਵੀ ਆਹ ਲੈ, ਖੁਆਬ ਦਿਖਾ ਰਹੇ ਵੀ ਆਪਾਂ ਆਹ ਚੀਜ਼ ਲਵਾਂਗੇ, ਆਹ ਚੀਜ਼ ਲਵਾਂਗੇ।
ਹੂੰ
ਤੇ ਜਦੋਂ ਜਦੋਂ ਲੈਣ ਦੀ ਵਾਰੀ ਆਈ, ਜਿਹੜੀ ਚੀਜ਼ ਲੈਣੀ ਉਹ ਐਂਡ ਤੇ ਵਿਖਾਈ, ਵੇਖ ਕੇ ਸੜ ਗਈ ਮੈਂ। ਆਏ ਮੈਂ ਨਹੀਂ ਲੈਂਦੀ ਕੁਛ ਵੀ।
ਜੇ ਮੰਨ ਲਓ ਕੋਈ ਆਪਾਂ ਕੋਈ ਚੀਜ਼ ਲੈਣੀ ਹੋਵੇ, ਮੈਂ ਉੱਚੇ ਮਾਡਲ ਦੀ ਚੀਜ਼ਾਂ ਦਿਖਾਉਂਦਾ ਰਿਹਾ ਕਿਰਨ ਨੂੰ ਹੈ ਨਾ, ਤੇ ਪਰ ਮੈਂ ਉਹ ਹੁਣ ਹੈ ਹੀ ਨਹੀਂ ਸੀ। ਪਰ ਜਦੋਂ ਮੈਂ ਕਿਹਾ ਜਿਹੜੀ ਚੀਜ਼ ਆਪਾਂ ਲੈਣੀ ਉਹ ਆਹ ਏ, ਮੈਂ ਲੈਣੀ ਕਹਿੰਦੀ।
ਓਹੋ ਸੱਚੀ ਮੈਂ ਆਪਣੇ ਕੰਮ ਕਾਰ ਵੀ ਛੱਡਿਆ, ਭਾਂਡੇ ਧੋਣ ਵਾਲੇ ਪਏ ਮੇਰੇ, ਕੁੜੀ ਸੁੱਤੀ ਸਗੋਂ ਮੈਂ ਭਾਂਡੇ ਧੋ ਲੈਣੇ, ਮੈਂ ਉਹ ਵੀ ਛੱਡੇ।
ਬੜੇ ਚਾਅ ਨਾਲ ਹੈ।
ਬੜੇ ਚਾਵਾਂ ਨਾਲ ਵੇਖ ਰਹੀ ਸੀ, ਜਦੋਂ ਐਂਡ ਵਿਖਾਇਆ ਨਾ ਉਹਨੇ ਦਿਲ ਤੋੜਤਾ ਮੇਰਾ। ਬਹੁਤ ਮਾੜੀ ਕੀਤੀ ਮੇਰੇ ਨਾਲ ਸ਼ਿੱਪੀ ਤੀ ਅੱਜ।
ਚਲੋ ਤੁਹਾਨੂੰ ਸੂਟ ਲੈ ਦਿੰਦੇ ਆ।
ਬਸ ਇਹੋ ਹੀ ਸੀ, ਕੁਛ ਵੀ ਮਾੜਾ ਹੋਵੇ ਨਾ, ਕੁਛ ਵੀ ਮਾੜਾ ਹੋਵੇ, ਕੋਈ ਚੀਜ਼ ਵੀ ਮਾੜੀ ਹੋ ਜਾਏ ਨਾ, ਸਿੱਪੀ ਨੇ ਕਹਿ ਦੇਣਾ ਚੱਲ ਕੋਈ ਗੱਲ ਨਹੀਂ, ਤੂੰ ਰੁੱਸੀ ਨਾ, ਤੈਨੂੰ ਸੂਟ ਲੈ ਦਿੰਨੇ ਆ। ਇਹਨਾਂ ਨੂੰ ਪਤਾ ਕਿ ਮੈਂ ਇਸ ਚੀਜ਼ ਦੇ ਵਿੱਚ ਬੜੀ ਛੇਤੀ ਮੰਨ ਜਾਂਦੀ, ਕਿਉਂਕਿ ਸੂਟਾਂ ਦੀ ਤਾਂ ਮੈਂ ਵੈਰਨ ਆ।
ਸਹੀ ਗੱਲ ਏ। ਕਦੇ ਮੈਂ ਕਿਰਨ ਨੂੰ ਕਿਸੇ ਗੱਲ ਤੋਂ ਡਾਂਟ ਦਿੰਦਾ ਹੈ ਨਾ, ਤੇ ਬਸ ਮੈਂ ਡਾਂਟਦਾ, ਚਲ ਮੈਂ ਕਿਹਾ ਸੌਰੀ ਸੂਟ ਲੈ ਦਾਂਗਾ। ਮੈਂ ਵੈਸੇ ਮੰਨਣਾ ਨਹੀਂ ਸੀ, ਮੈਂ ਮੈਂ ਸੂਟ ਵਾਸਤੇ ਨਹੀਂ ਮੰਨ ਰਹੀ, ਪਰ ਮੈਂ ਉਹੀ ਮੈਂ ਕਿਹਾ ਤੁਹਾਡੇ ਨਾਲ ਪਿਆਰ ਆ ਗਿਆ, ਮੈਂ ਤਾਂ ਮੰਨ ਰਹੀ ਹਾਂ। ਮੈਂ ਠੀਕ ਹੈ, ਚਲ ਫਿਰ ਸੂਟ ਲੈ ਕੇ ਦੋ। ਕਹਿੰਦੇ ਅਰੇ ਕੱਲ੍ਹ ਪਰਸੋਂ ਕਾਹਦੀ ਗੱਲ ਹੋਈ ਹੈ ਨਾ, ਮੈਂ ਤੁਹਾਨੂੰ ਕਹਿ ਰਿਹਾ
ਮੇਰੇ ਕਿੰਨੇ ਪੈਂਡਿੰਗ ਹੋ ਗਏ, ਦੋ ਤਿੰਨ ਸੂਟ।
ਕਿਹੜੇ ਕਾਲੇ ਪਾਦੀ ਪੈਂਡਿੰਗ ਹੋ ਗਈ ਯਾਰ? ਕਿਹੜੇ ਕਿਹੜੇ ਪੈਂਡਿੰਗ ਦੱਸੋ?
ਹਾਏ
ਇੱਕੋ ਹੀ ਪੈਂਡਿੰਗ ਹੈ।
ਇੱਕ ਦਿਨ ਜਦੋਂ ਮੈਨੂੰ ਤੁਸੀਂ ਉਹ ਮੇਰੇ ਨਾਲ ਨਾਰਾਜ਼ ਹੋਏ ਸੀ, ਯਾਦ ਆ? ਪਾਰਟੀ ਤੋਂ ਅਗਲੇ ਦਿਨ ਇੱਕ ਸੂਟ, ਹਾਂ, ਫਿਰ ਉਸ ਤੋਂ ਅਗਲੇ ਦਿਨ ਇੱਕ ਹੋਰ ਸੀ,
ਪਾਰਟੀ ਤੋਂ ਅਗਲੇ ਦਿਨ ਜਦੋਂ ਮੈਂ ਤੁਹਾਨੂੰ ਕਿਹਾ ਵੀ ਸੀ ਅਸੀਂ ਲੜ ਪਏ ਹਨਾ ਕਿਸੇ ਗੱਲ ਤੋਂ ਹਨਾ। ਨਹੀਂ ਲੜੇ ਨਹੀਂ ਸੀ, ਨਹੀਂ ਨਹੀਂ ਕਿਸੇ ਕੋਈ ਇਹਨਾਂ ਦੀ ਕੋਈ ਗਲਤੀ ਸੀ, ਉਸ ਗਲਤੀ ਤੋਂ ਮੈਂ ਇਹਨਾਂ ਨੂੰ ਦੋ ਤਿੰਨ ਗੱਲਾਂ ਸੁਣਾ ਤੀਆਂ, ਇਹ ਮੈਂ ਗੁੱਸੇ ਕਰਕੇ ਹਨਾ। ਫਿਰ ਮੈਂ ਕਿਹਾ ਚੱਲ ਸੋਰੀ ਯਾਰ ਹਨਾ, ਮੈਂ ਕਿਹਾ ਚੱਲ ਸੂਟ ਲੈ ਲਿਓ ਠੀਕ ਹੈ, ਤੇ ਕਹਿੰਦੇ ਚੱਲ ਠੀਕ ਹੈ ਮੰਨ ਗਏ। ਬਸ ਆਹੀ ਮੰਨੇ, ਹੋਰ ਕਿਹੜਾ ਫਿਰ ਇੱਕੋ ਹੀ ਸੂਟ।
ਫਿਰ ਉਸ ਤੋਂ ਅਗਲੇ ਦਿਨ ਵੀ ਇੱਕ ਹੋਰ ਕੁਛ ਹੋਇਆ ਸੀ ਤੇ
ਉਹ ਕੋਈ ਮੇਰਾ ਨੁਕਸਾਨ ਹੋ ਗਿਆ ਸੀ, ਮੇਰੇ ਨੁਕਸਾਨ ਕਰਕੇ ਇਹ ਟੈਨਸ਼ਨ ਲੈ ਗਏ, ਮੈਨੂੰ ਬੜਾ ਦੁੱਖ ਲੱਗੀ ਜਾਂਦਾ ਬੜਾ। ਮੈਂ ਤਾਂ ਕਾਹਦਾ ਦੁੱਖ ਲੱਗੀ ਜਾਂਦਾ ਤੁਹਾਨੂੰ? ਤੇ ਨਹੀਂ ਯਾਰ ਤੁਹਾਡਾ ਨੁਕਸਾਨ ਹੋ ਗਿਆ। ਮੈਂ ਕੋਈ ਕਿ ਮੈਂ ਕਿਹਾ ਸੂਟ ਲੈ ਦਾਂਗਾ, ਤੇ ਦੋ ਹੋ ਗਏ ਸੂਟ 'ਚ।
ਦੋ ਸੂਟ। ਹੁਣ ਦੋ ਹੋ ਗਏ।
ਹਾਂ,
ਹੁਣ ਕੱਲ ਇੱਕ ਹੋਰ ਸਪੈਸ਼ਲ ਦਿਨ ਆ ਰਿਹਾ, ਉਹ ਕੱਲ ਦੱਸੂਗੀ ਕਿਹੜਾ ਦਿਨ।
ਕਿਹੜਾ ਦਿਨ ਹੈ?
ਕੱਲ ਇੱਕ ਸਪੈਸ਼ਲ ਦਿਨ ਆ ਰਿਹਾ ਵਾ ਉਹ ਸਾਡੀ ਜ਼ਿੰਦਗੀ ਦਾ।
ਮੈਂ ਜਾਣਦਾ। ਲੋਕਾਂ ਦੀਆਂ ਦੋ ਇੱਕ ਹੁੰਦੀ, ਸਾਡੀਆਂ ਦੋ ਦੋ ਐਨਵਰਸਰੀਆਂ ਹੁੰਦੀਆਂ ਨੇ।
ਉਹ
ਇਸ ਦਿਨ ਅਸੀਂ ਮਿਲੇ ਸੀ ਛੇ ਅਪ੍ਰੈਲ, ਮੈਨੂੰ ਯਾਦ ਏ।
ਹੁਣ ਮੇਰੇ ਤਿੰਨ ਸੂਟ ਹੋ ਗਏ।
ਛੇ ਅਪ੍ਰੈਲ ਜਦੋਂ ਅਸੀਂ ਪਹਿਲੀ ਵਾਰੀ ਮਿਲੇ ਸੀ, ਉਹ ਸਾਡੀ ਕਹਿੰਦੇ ਪਹਿਲੀ ਐਨਵਰਸਰੀ ਹੈ। ਦੂਜੀ ਐਨਵਰਸਰੀ ਕਹਿੰਦੇ ਉਹ ਜਿਹੜੀ ਸਾਡੀ ਹੁੰਦੀ ਹੈ ਅਗ ਦਸੰਬਰ 'ਚ। ਮੈਨੂੰ ਦੋਨੋਂ ਭਾਰੀ ਪੈ ਜਾਂਦੇ। ਮੈਂ ਇਹਨਾਂ ਨੂੰ ਕਿਹਾ, ਮੈਂ ਇੱਕ ਐਨਵਰਸਰੀ ਮੈਨੂੰ ਗਿਫਟ ਦਿਆ ਕਰੋ, ਇੱਕ ਐਨਵਰਸਰੀ ਮੈਂ ਤੁਹਾਨੂੰ ਦਿਆ ਕਰਾਂਗਾ। ਮੈਨੂੰ ਦੋਨਾਂ 'ਚ ਮੈਨੂੰ ਹੀ ਦੇਣੇ ਪੈਂਦੇ ਨੇ। ਤੁਸੀਂ ਦੱਸੋ ਸਹੀ ਹੈ ਕਿ ਗਲਤ ਹੈ? ਗਲਤ ਹੈ ਨਾ? ਮੈਨੂੰ ਕੀ ਮਿਲੇਗਾ? ਜੋ ਮੈਨੂੰ ਐਨਵਰਸਰੀ 'ਤੇ ਗਿਫਟ ਮਿਲੇਗਾ, ਉਹੀ ਤੁਹਾਨੂੰ ਮਿਲੇਗਾ। ਐਦਾਂ ਨਹੀਂ ਹੁੰਦਾ, ਨਹੀਂ ਤਾਂ।
ਹਮ।
ਹਾਂ, ਕਿਉਂ?
ਮੈਨੂੰ ਤਾਂ ਤੁਸੀਂ ਦੇਤਾ ਹੁਣੇ।
ਉਹ ਯਾਰ ਦੱਸ ਹੀ ਦੇਣਾ ਮੈਂ। ਫਿਊਚਰ ਇਨ ਫਿਊਚਰ ਮੈਂ ਸੋਚਦਾ ਸੀ ਇੱਕ ਆਪਾਂ ਗੱਡੀ ਲਾਂਗੇ, ਹਨਾ। ਹਾਲੇ ਤਾਂ ਕਾਰ ਚੇਂਜ ਕਰਾਂਗੇ ਇਨ ਫਿਊਚਰ ਵਿੱਚ, ਤੇ ਅਸੀਂ ਜੋ ਡਿਸਾਈਡ ਕਰਦੇ ਸੀ ਵੀ ਆਹ ਲਾਂਗੇ, ਆਹ ਲਾਂਗੇ, ਹਨਾ।
ਮਤਲਬ ਕਾਰ ਚੇਂਜ ਕਰਾਂਗੇ।
ਤੇ ਹਾਲੇ ਤਾਂ ਚਲੋ ਕੋਈ ਇਰਾਦਾ ਨਹੀਂ, ਨੀਅਰੈਸਟ ਵੀ ਕੋਈ ਇਰਾਦਾ ਨਹੀਂ, ਹਾਲੇ ਲੰਬਾ ਸਮਾਂ ਹੈਗਾ, ਸਾਡੀ ਗੱਡੀ ਵਧੀਆ। ਮੈਂ ਕਿਰਨ ਨੂੰ ਦਿਖਾਉਂਦਾ ਪਿਆ, ਮੈਂ ਕਿਹਾ ਆਪਾਂ ਆਹ ਵਾਲੀ ਗੱਡੀ ਲਵਾਂਗੇ। ਉਹ ਗੱਡੀ ਦਾ ਟੌਪ ਮਾਡਲ ਦੇਖ ਰਹੇ ਸੀ ਅਸੀਂ, ਹਨਾ। ਉਹ ਬੜਾ ਇੰਟੀਰੀਅਰ ਇੰਟੀਰੀਅਰ ਬੜਾ ਪਿਆਰਾ ਸੀ। ਕਿਰਨ ਤੋਂ ਬੜੇ ਖੁਸ਼ ਹੈ। ਫਿਰ ਨਾ ਮੈਂ ਕਿਹਾ ਹੁਣ ਮੈਂ ਤੁਹਾਨੂੰ ਦਿਖਾਨਾ ਵੀ ਆਪਾਂ ਜਿਹੜਾ ਮਾਡਲ ਲੈਣਾ, ਮੈਂ ਤੁਹਾਨੂੰ ਉਹ ਵੀ ਦਿਖਾ।
ਜਿਹੜੇ ਟੌਪ ਮਾਡਲ ਦੇਖ ਰਹੇ ਸੀ ਉਹ ਮੈਨੂਅਲ ਹੀ ਸੀ,
ਨਹੀਂ, ਮੈਨੂਅਲ ਤਾਂ ਸੀ, ਆਟੋਮੈਟਿਕ ਵੀ ਸੀ, ਲੇਕਿਨ ਉਹਦਾ ਇੰਟੀਰੀਅਰ ਸੀ ਨਾ
ਉਹ ਜ਼ਿਆਦਾ ਵਧੀਆ ਸੀਗੇ।
ਪ੍ਰੀਮੀਅਮ ਸੀ, ਟੌਪ ਮਾਡਲ ਸੀ ਨਾ।
ਹਾਂ, ਤੇ ਜਿਹੜਾ ਤੁਸੀਂ ਕਹਿੰਦੇ ਨਾ ਆਪਾਂ ਆਟੋਮੈਟਿਕ ਚਾਹ ਲੈਣਾ, ਉਹ ਤਾਂ
ਸੜਿਆ ਜਿਹਾ ਕਾਲਾ ਜਿਹਾ ਅੰਦਰੋਂ ਇੰਟੀਰੀਅਰ,
ਉਹ ਤਾਂ ਆਈ ਟਵੰਟੀ ਦਾ ਜ਼ਿਆਦਾ ਸੋਹਣਾ ਉਹਦੇ ਨਾਲੋਂ।
ਮਨ ਹੀ ਸੜ ਗਿਆ। ਮੈਂ ਨਹੀਂ ਮੈਂ ਨਹੀਂ ਲੈਣੀ ਕਹਿੰਦੀ ਕੋਈ ਗੱਡੀ।
ਮਨ ਮੈਂ ਨਹੀਂ ਸੜ ਗਿਆ, ਮੈਂ ਨਹੀਂ ਲੈਂਦੀ ਗੱਡੀ ਗੁੱਡੀ, ਠੀਕ ਆ ਮੈਂ ਏਦਾਂ ਹੀ।
ਹੂੰ ਬਸ ਉਹ ਕਹਿੰਦੀ ਉਹ ਗੱਡੀ ਲੈਣ ਨਾਲ ਤਾਂ ਆਹੀ ਬੈਟਰ ਹੈ ਕਹਿੰਦਾ,
ਆਈ ਟਵੰਟੀ ਠੀਕ ਆ ਸਗੋਂ, ਇਹਦੀਆਂ ਸੀਟਾਂ ਜ਼ਿਆਦਾ ਘੈਂਟ ਨੇ।
ਸਭ ਸੋਹਣੀਆਂ ਦਿਖਣੇ ਚ।
ਹੋਰ ਭਾਵੇਂ ਨੀਵੀਂ ਆ, ਕੋਈ ਗੱਲ ਨਹੀਂ, ਪਰ ਜ਼ਿਆਦਾ ਸੋਹਣੀ ਲੱਗਦੀ ਆ ਇਹ।
ਬਸ ਹੁਣ ਸਾਡਾ ਹੋ ਗਿਆ ਪਲਾਨ ਕੈਂਸਲ, ਅਸੀਂ ਨਹੀਂ ਲੈਣੀ ਗੱਡੀ। ਸਾਡੀ ਗੱਡੀ ਵਧੀਆ। ਵੈਸੇ ਆਪਾਂ ਨੂੰ ਦੋ ਜਣਿਆਂ ਨੂੰ ਬਹੁਤ ਹੈ ਗੱਡੀ। ਬਸ ਸਾਨੂੰ ਦਿੱਕਤ ਉਦੋਂ ਆਉਂਦੀ ਹੈ ਜਦੋਂ ਅਸੀਂ ਕਿਤੇ ਲੰਬੇ ਟੂਰ 'ਤੇ ਜਾਣਾ ਤਾਂ ਸਮਾਨ ਸਮੂਨ ਵਿੱਚ ਨਾ ਤੁੰਨਣਾ ਪੈਂਦਾ ਸਾਨੂੰ। ਡਿੱਕੀ ਸਾਡੀ ਪੂਰੀ ਫੁੱਲ ਹੋ ਜਾਂਦੀ ਹੈ ਅਤੇ ਅੱਗੇ ਇਹ ਇਬਾਦਤ ਤੇਰੀ ਮੰਮੀ ਪਿੱਛੇ ਬੈਠ ਜਾਂਦੇ ਨੇ, ਜੇ ਹੋਰ ਵੀ ਥੋੜ੍ਹਾ ਸਮਾਨ ਹੋ ਜੇ, ਕਿਉਂਕਿ ਡਿੱਕੀ ਛੋਟੀ ਹੈ ਸਾਡੀ ਗੱਡੀ ਦੀ।
ਹੂੰ।
ਟੈਚੀਆਂ ਟੁਚੀਆਂ
ਇੱਕੋ ਹੀ ਟੱਚ ਆ ਸਕਦੀ ਵੱਡੀ।
ਇੱਕੋ ਹੀ ਆ ਸਕਦੀ ਹੈ ਵੱਡੀ। ਬਟ ਹੁਣ ਜੇ ਮੰਨ ਲਓ ਅਸੀਂ ਕਿਤੇ ਟੂਰ 'ਤੇ ਜਾਈਏ ਘੁੰਮਣ, ਲੌਂਗ ਟੂਰ 'ਤੇ, ਹੈ ਨਾ, ਉੱਥੇ ਸਾਨੂੰ ਦਿੱਕਤ ਬੜੀ ਆਏਗੀ, ਕਿਉਂਕਿ ਇਹਦਾ ਸਟਰੋਲਰ ਵੀ ਤਾਂ ਆਉਣਾ, ਇਹਦਾ ਸਟਰੋਲਰ ਕਿੱਥੇ ਰੱਖਾਂਗੇ?
ਹੂੰ।
ਬੜੀਆਂ ਪ੍ਰੋਬਲਮਾਂ ਨੇ। ਚਲੋ ਹਾਲੇ ਵੈਸੇ ਪਲਾਨ ਵੀ ਨਹੀਂ ਗਾ, ਉਹ ਗੱਲਾਂ ਮਾਰੀ ਜਾਈਏ, ਜੋ ਮਰਜ਼ੀ ਕਹੇ ਜੀ ਵੀ ਗੱਡੀ ਲੈਣੀ, ਗੱਡੀ ਲੈਣੀ ਹੈ। ਅਤੇ ਹਾਲੇ ਨੀਅਰੈਸਟ ਕੋਈ ਪਲਾਨ ਨਹੀਂ ਗਾ। ਇਨ ਫਿਊਚਰ ਮੈਂ ਕੁਛ ਐਵੇਂ ਕਰਕੇ ਗਿਣ ਕੇ ਉਂਗਲਾਂ ਦੇ ਸਾਲ ਲਿਖੇ ਹੁੰਦੇ ਵੀ ਇਸ ਸਾਲ ਜਾ ਕੇ ਆਪਾਂ ਚੇਂਜ ਕਰਾਂਗੇ ਗੱਡੀ, ਉਦੋਂ ਤੱਕ ਦੋ ਪੈਸੇ ਵੀ ਜੋੜ ਲਾਂਗਾ ਮੈਂ। ਤੁਹਾਨੂੰ ਜਿਹੜਾ ਕੱਲ੍ਹ ਅਸੀਂ ਦੱਸਿਆ ਸੀ ਨਾ ਵੀ ਸੂਟਾਂ ਦਾ ਕੰਮ ਖੋਲ੍ਹ ਰਹੇ ਹੈਗੇ ਆ, ਉਹ ਐਕਚੁਅਲੀ ਮੇਰੇ ਵੱਡੇ ਦੀਦੀ ਨੇ ਜਲੰਧਰ ਵਾਲੇ, ਉਹ ਖੋਲ੍ਹ ਰਹੇ ਨੇ। ਖੋਲ੍ਹ ਕੀ ਰਹੇ ਨੇ, ਉਹਨਾਂ ਦਾ ਤਾਂ ਪਹਿਲਾਂ ਹੀ ਚੱਲਦਾ ਸੀ, ਲੇਕਿਨ ਅਸੀਂ ਔਨਲਾਈਨ ਨਹੀਂ ਕਦੇ ਕੀਤਾ ਸੀ। ਅਸੀਂ ਦੀਦੀ ਨੂੰ ਰਿਕੁਐਸਟ ਕੀਤੀ ਕਿ ਦੀਦੀ ਤੁਸੀਂ ਉਹਨੂੰ ਔਨਲਾਈਨ ਲੈ ਕੇ ਆਓ ਕੰਮ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਫਿਰ ਵੀ ਬੜੇ ਜਿਹਨਾਂ ਨੇ ਕਮੈਂਟਸ ਇੰਸਟਾ 'ਤੇ ਮੈਸੇਜ ਆਏ ਨੇ ਵੀ ਅਸੀਂ ਸੂਟ ਲੈਣੇ ਨੇ, ਪਲੀਜ਼ ਭੇਜੋ ਸਾਨੂੰ, ਹੈ ਨਾ। ਬਟ ਧਿਆਨ ਨਾਲ ਸੁਣੋ, ਦੀਦੀ ਦਾ ਬਿਜ਼ਨਸ ਹੈ ਸੂਟਾਂ ਦਾ, ਸੂਟ ਅਸੀਂ ਇੰਸਟਾਗ੍ਰਾਮ ਦੇ ਉੱਪਰ ਵੀ ਬਣਾ ਲਏ ਨੇ, ਪੇਜ ਬਣਾ ਲਿਆ, ਲੇਕਿਨ ਤੁਹਾਨੂੰ ਜਲਦੀ ਰਿਵੀਲ ਕਰਾਂਗੇ। ਪਹਿਲਾਂ ਉੱਥੇ ਸੂਟ ਪਾ ਦਈਏ ਕੁਛ ਦਸ ਪੰਦਰਾਂ, ਹੈ ਨਾ, ਤੁਹਾਨੂੰ ਤਾਂ ਹੀ ਮਜ਼ਾ ਆਏਗਾ ਦੇਖਣ ਦਾ, ਤੁਹਾਨੂੰ ਦੱਸਾਂਗੇ। ਉਸ 'ਤੇ ਇੰਸਟਾਗ੍ਰਾਮ ਦੇ ਉੱਪਰ ਉਹਨਾਂ ਦਾ ਪੇਜ ਬਣਾਵਾਂਗੇ, ਸੂਟ ਦੀ ਕਲੈਕਸ਼ਨਸ ਤੁਹਾਨੂੰ ਦਿਖਾਵਾਂਗੇ। ਸੱਚੀ ਦੱਸਾਂ ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ ਇਸ ਰੇਂਜ ਦੇ ਸਾਰੇ ਸੂਟ ਹੋਣਗੇ, ਠੀਕ।
ਗਰਮੀਆਂ ਦੇ ਕਾਟਨ ਦੇ।
ਗਰਮੀਆਂ ਦੀ ਗੱਲ ਮੈਂ ਜੇ ਕਰਾਂ, ਕੋਟਨ ਦੇ ਬਹੁਤ ਸੋਹਣੇ ਸੋਹਣੇ।
ਹੂੰ ਹੂੰ
ਔਰ ਮੈਂ ਖੁਦ ਦੀਦੀ ਨੇ ਕੁਛ ਸੈਂਪਲਸ ਭੇਜੇ ਸੀ ਫੋਟੋ ਤੋਂ, ਕਿਰਨ ਨੇ ਨਾਲ ਦੀ ਨਾਲ ਮੈਨੂੰ ਬਿਨਾਂ ਦੱਸੇ ਔਡਰ ਕਰ ਦਿੰਦੇ ਨੇ ਅਤੇ ਪਾਰਸਲ ਹੋ ਵੀ ਗਿਆ, ਕੋਰੀਅਰ ਕਿਰਨ ਕੋਲ ਪਹੁੰਚ ਜੂਗਾ ਇੱਕ ਦੋ ਦਿਨਾਂ 'ਚ, ਉਹ ਵੀ ਕਿਰਨ ਦਿਖਾਣਗੇ ਤੁਹਾਨੂੰ।
ਪਾਰਸਲ ਕਰ ਵੀ ਦਿੱਤੇ ਨੇ। ਹੂੰ
ਅਤੇ ਮਤਲਬ ਉਹ ਇੱਦਾਂ ਦੇ ਸੂਟ ਨੇ, ਉਹ ਦੇਖਦੇ ਪਸੰਦ ਆ ਜਾਂਦੇ ਨੇ ਅਤੇ ਬਹੁਤ ਵਧੀਆ ਨੇ ਮੇਰੇ ਅਕੋਰਡਿੰਗਲੀ। ਮੈਂ ਇਹ ਨਹੀਂ ਮੈਂ ਤਾਰੀਫ ਕਰ ਰਿਹਾ ਆਪਣੇ ਸਿਸਟਰ ਦੀ, ਉਹਨਾਂ ਦਾ ਜਿਹੜਾ ਕਲੈਕਸ਼ਨ ਹੈਗੀ ਸੂਟਾਂ ਦੀ ਵਾਕਈ ਪਾਉਣ ਵਾਲੀ ਹੈਗੀ, ਵਧੀਆ, ਤੁਹਾਡੇ ਗਰਮੀ ਨਿਕਲ ਨਿਕਲ ਜਾਣਗੀਆਂ। ਕਿਉਂ ਡਿਲੇ ਹੋ ਰਿਹਾ? ਉਹ ਜਿੱਥੇ ਆਪਣਾ ਇੱਕ ਰੂਮ ਸੈਟਅਪ ਕਰਨ ਲੱਗੇ ਨੇ, ਜਿਹਦੇ ਵਿੱਚ ਆਪਣਾ ਸਾਰਾ ਸਟੋਕ ਰੱਖਿਆ ਕਰਨਗੇ, ਡਿਸਪਲੇ ਰੱਖਣਗੇ, ਡਿਸਪਲੇ ਕਰਿਆ ਕਰਨਗੇ, ਤੁਹਾਨੂੰ ਦਿਖਾਇਆ ਕਰਨਗੇ। ਅਸੀਂ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਸੂਟ। ਸਿੰਪਲ ਜਿਹਾ ਪ੍ਰੋਸੈਸ ਹੋਏਗਾ। ਕੋਰੀਅਰ ਵਾਲਿਆਂ ਨਾਲ ਵੀ ਹੋ ਗਈ ਇਹ ਗੱਲ। ਕਈ ਜਣੇ ਕਹਿੰਦੇ ਵੀ ਕੈਸ਼ ਔਨ ਡਿਲੀਵਰੀ ਵੀ ਰੱਖਿਓ। ਕੈਸ਼ ਔਨ ਡਿਲੀਵਰੀ ਪੋਸੀਬਲ ਨਹੀਂ ਹੋ ਪਾਉਂਦੀ ਕਿਉਂਕਿ ਈ ਕੋਮਰਸ ਨਹੀਂ ਹੈਗਾ ਆਪਣਾ, ਹੈ ਨਾ। ਜੇ ਤਾਂ ਕੋਈ ਆਪਣੀ ਵੈਬਸਾਈਟ ਹੋਵੇ ਤਾਂ ਫਿਰ ਪੱਕੇ ਹੀ ਕੋਰੀਅਰ ਵਾਲਿਆਂ ਨਾਲ ਟਾਈ ਅਪ ਹੋ ਜਾਂਦਾ ਹੁੰਦਾ, ਉੱਥੇ ਕੈਸ਼ ਔਨ ਡਿਲੀਵਰੀ ਚੱਲ ਜਾਂਦੀ ਹੈ। ਇਹ ਟਾਈ ਅਪ ਨਹੀਂ ਹੁੰਦਾ, ਇੱਕ ਇੱਕ ਨੋਰਮਲ ਕੋਰੀਅਰ ਸਰਵਿਸ ਹੁੰਦੇ ਨੇ ਜਿਹੜੇ ਕਿ
ਹੂੰ ਹਾਂ, ਇਹ ਤੇ ਮੋਸਟਲੀ ਵੈਸੇ ਜਿੰਨੇ ਵੀ ਜਿੰਨੇ ਵੀ ਸੂਟਾਂ ਦਾ ਜਿਹੜਾ ਬਿਜ਼ਨਸ ਕਰਦੇ ਆ ਆਪਣੇ ਪੰਜਾਬ ਦੇ ਵਿੱਚ, ਉਹ 'ਚ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ।
ਨਹੀਂ ਹੋ ਪਾਉਂਦੀ, ਪੋਸੀਬਲ ਨਹੀਂ ਹੈ ਨਾ।
ਹੂੰ, ਨਹੀਂ ਹੁੰਦੀ। ਹੂੰ
ਅਤੇ ਕਿਉਂਕਿ ਈ ਕੋਮਰਸ ਵੈਬਸਾਈਟਸ ਤੁਹਾਨੂੰ ਪਤਾ ਨੇ ਬਹੁਤ ਵੱਡੀਆਂ ਹੁੰਦੀਆਂ ਨੇ, ਉਹ ਘਾਟਾ ਝੱਲ ਲੈਂਦੀਆਂ ਨੇ, ਲੇਕਿਨ ਆਪਣਾ ਇੱਕ ਨੋਰਮਲ ਬਿਜ਼ਨਸ ਹੈ, ਹੈ ਨਾ। ਕਈ ਜਣੇ ਵੈਸੇ ਮੰਗਵਾ ਲੈਂਦੇ ਔਡਰ, ਉਹੀ ਕਰ ਲੈਂਦੇ ਨੇ ਅਤੇ ਬਾਅਦ 'ਚ ਫਿਰ ਵਾਪਸ ਆਉਂਦਾ, ਉਹ ਡਬਲ ਚਾਰਜਿਸ ਪੈਂਦੇ ਨੇ ਕੋਰੀਅਰ ਦੇ।
ਹੂੰ
ਸੋ ਇਸ ਕਰਕੇ ਕੈਸ਼ ਔਨ ਡਿਲੀਵਰੀ the possible ਨਹੀਂ ਹੋਏਗਾ।
ਹੂੰ
ਤੁਸੀਂ ਗੂਗਲ ਪੇ ਦੇ ਉੱਪਰ ਇੱਕ ਕਿਊ ਆਰ ਕੋਡ ਹੋਏਗਾ। ਸਿੰਪਲ ਕੀ ਹੋਇਆ ਕਰੇਗਾ, ਜਿਹੜੀ ਚੀਜ਼ ਤੁਹਾਨੂੰ ਪਸੰਦ ਆਈ ਤੁਸੀਂ ਉਹ WhatsApp ਦੇ ਉੱਪਰ, Instagram 'ਤੇ ਤੁਹਾਨੂੰ ਪਸੰਦ ਆਈ, ਤੁਸੀਂ Instagram ਤੋਂ ਉਹ ਉਹਨਾਂ ਨੂੰ ਡੀ ਐਮ ਕਰਤਾ, ਉਹੀ ਫੋਟੋ ਦੇ ਨਾਲ ਸਕਰੀਨਸ਼ੋਟ ਭੇਜਤਾ, ਰੇਟ ਲਿਖਿਆ ਹੋਏਗਾ, ਗੂਗਲ ਪੇ 'ਤੇ ਉਹਨਾਂ ਨੂੰ ਪੇ ਕੀਤਾ। ਅਗਲੇ ਹੀ ਦਿਨ ਜਾਂ ਸੇਮ ਡੇ, ਜੇ ਤਾਂ ਜਲਦੀ ਤੁਸੀਂ ਕਰਤਾ ਹੈ ਨਾ, ਤਾਂ ਸੇਮ ਡੇ ਹੀ ਤੁਹਾਨੂੰ ਡਿਸਪੈਚ ਹੋ ਜਾਏਗਾ, ਤਾਂ ਤੁਹਾਨੂੰ ਉਹਦਾ ਨੰਬਰ ਮਿਲ ਜਾਇਆ ਕਰੇਗਾ, ਟਰੈਕਿੰਗ ਨੰਬਰ, ਤੁਸੀਂ ਟਰੈਕ ਕਰ ਸਕਦੇ ਹੋ।
ਹੂੰ
ਬਹੁਤ ਸਿੰਪਲ ਪ੍ਰੋਸੈਸ ਹੈ। ਬਾਕੀ ਮੇਨ ਗੱਲਾਂ ਤਾਂ ਆਪਾਂ ਉੱਥੇ ਜਾ ਕੇ ਦੱਸਾਂਗੇ ਵੀ ਹੋਰ ਵੀ ਕੀ ਕੀ ਫੀਚਰਸ ਜਾਂ ਇਸ ਬਿਜ਼ਨਸ ਦੇ ਹੋਰ ਕੀ ਫੈਸਿਲਿਟੀਜ਼ ਤੁਹਾਨੂੰ ਮਿਲਣਗੀਆਂ। ਲੇਕਿਨ ਹਫਤਾ ਲੱਗ ਜਾਏਗਾ, ਹਫਤਾ ਜਾਂ ਦਸ ਦਿਨ, ਇੰਨਾ ਕੁ ਟਾਈਮ ਲੱਗੇਗਾ।
ਹੂੰ
ਹਾਲੇ ਥੋੜ੍ਹਾ ਰੈਡੀ ਜਿਹਾ ਸੈਟਅਪ ਜਿਹਾ ਰੈਡੀ ਕਰ ਰਹੇ ਨੇ, ਸਟੋਕ ਸਟੂਕ।
ਸੈਟਅਪ ਵਗੈਰਾ ਦੇ ਦੇਣ। ਹੂੰ
ਪਹਿਲਾਂ ਤਾਂ ਇੱਦਾਂ ਹੀ ਚੱਲ ਜਾਂਦਾ ਸੀ ਕੰਮ, ਹੁਣ ਇੱਕ ਰੂਮ ਦੇ ਵਿੱਚ ਸਾਰਾ ਸਿਸਟਮ ਸੈਟਅਪ ਕਰਨਗੇ ਅਤੇ ਉੱਥੇ ਕਰਕੇ ਉਹ ਆਪਣਾ ਸਿਸਟਮ ਕਰਨਗੇ।
ਹੂੰ ਹੂੰ ਤੇ ਬਾਕੀ ਅ, ਦੀ ਦੀਦੀ ਤਾਂ ਆਪਣਾ ਜਿਵੇਂ ਕਾਫੀ ਟਾਈਮ ਤੋਂ ਇਦਾਂ ਹੀ ਕੰਮ ਕਰ ਰਹੇ ਸੀ। ਅਸੀਂ ਦੀਦੀ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਇਦਾਂ ਕਰੋ, ਥੋੜਾ ਵੱਡੇ ਲੈਵਲ ਤੇ ਕੰਮ ਕਰੋ, ਹਨਾ, ਆਨਲਾਈਨ ਲੈ ਜਾਓ ਕੰਮ ਨੂੰ ਆਪਣੇ ਨੂੰ, ਹਨਾ।
ਔਨਲਾਈਨ ਲੈ ਜਾਓ ਉਹਨੂੰ।
ਫਿਰ ਦੀਦੀ ਦਾ ਇੱਕ ਸਾਈਟ ਵੀ, ਇੰਸਟਾਗ੍ਰਾਮ ਤੇ ਪੇਜ ਵੀ ਬਣਾਇਆ ਵਾ, ਉਹ ਵੀ ਆਪਾਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ, ਕਿਉਂਕਿ ਜਦੋਂ ਜ- ਦੀਦੀ ਉੱਤੇ ਪਿਕਸ ਵਗੈਰਾ ਪਾਣਗੇ ਤਾਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਚੀਜ਼ਾਂ।
ਤੇ ਸੂਟਾਂ ਦੇ ਰੇਟ ਬਿਲਕੁਲ ਜੈਨੂਅਨ ਹੋਣਗੇ, ਕਿਉਂਕਿ ਜਿਵੇਂ ਗਰਮੀਆਂ ਦੇ ਵਿੱਚ ਬਾਹਲੇ ਹਾਈ ਰੇਟ ਵਾਲੇ ਨਹੀਂ, ਨਾਰਮਲ ਰੇਂਜ ਵਾਲੇ ਜਿਹੜੇ ਸੂਟ ਜਿਹੜੇ ਆਪਾਂ ਵੀਅਰ ਕਰਦੇ ਹਾਂ ਹਨਾ, ਵੀ ਉਹ ਉਸ ਰੇਂਜ ਦੇ ਹੋਣਗੇ ਤੇ ਵਧੀਆ ਸੂਟ ਹੋਣਗੇ। ਜਿਵੇਂ ਤੁਸੀਂ ਸਾਡਾ ਸਾਥ ਦਿੱਤਾ, ਉਦਾਂ ਹੀ ਤੁਸੀਂ ਦੀਦੀ ਦੀਦੀ ਦਾ ਵੀ ਸਾਥ ਦਿਓ ਤੇ ਆਪਾਂ ਜਲਦੀ ਤੁਹਾਨੂੰ ਦੀਦੀ ਦੇ ਨਾਲ ਮਿਲਾਵਾਂਗੇ, ਹਨਾ।
ਆਹੋ, ਸਹੀ ਗੱਲ ਹੈ, ਸੂਟ ਦਿਖਾਵਾਂਗੇ।
ਤੇ ਸੂਟ ਮੈਨੂੰ ਅੱਜ ਹੀ ਹੁਣੇ ਮੈਂ ਫੋਟੋ ਵੇਖ ਰਹੀ ਸੀ, ਮੈਨੂੰ ਭਾਜੀ ਨੇ ਸ਼ੇਅਰ ਕਰਤਾ ਵੀ ਮੈਂ ਤੁਹਾਨੂੰ ਕੋਰੀਅਰ ਕਰਤਾ, ਉਹ ਫੁੱਲ ਰਿਸਿਪਟ ਲਿਖ ਕੇ ਭੇਜਤੀ ਆ ਵੀ ਕੋਰੀਅਰ ਕਰਤਾ, ਮੈਨੂੰ ਪਹੁੰਚ ਜੂਗਾ ਕੋਰੀਅਰ, ਫਿਰ ਮੈਂ ਸੂਟ ਸਟਿਚ ਕਰਵਾ ਕੇ ਫਿਰ ਮੈਂ ਵੀਅਰ ਕਰੂੰਗੀ ਤੇ ਫਿਰ ਮੈਂ ਤੁਸੀਂ ਦੇਖਿਓ ਵੀ ਡੇਲੀ ਵੀਅਰ ਜਿਹੜੇ ਆਪਾਂ ਕੈਜ਼ੂਅਲੀ ਪਾਉਣ ਵਾਸਤੇ।
ਹੈ ਹੂੰ ਉਹਦਾ ਪ੍ਰਾਈਸ ਵੀ ਦੱਸਾਂਗੇ ਤੁਹਾਨੂੰ ਕਿੰਨੇ ਦਾ।
ਹਾਂ, ਪ੍ਰਾਈਸ ਵੀ ਦੱਸਾਂਗੇ। ਕੈਜ਼ੂਅਲੀ ਪਾਉਣ ਵਾਸਤੇ ਜਿਵੇਂ ਗਰਮੀਆਂ 'ਚ ਕੂਲ ਕੂਲ ਜਿਹੇ ਕੱਪੜੇ ਹੁੰਦੇ ਨੇ ਜਿਵੇਂ, ਹਨਾ।
ਹੂੰ ਬਾਕੀ ਸਰਦੀਆਂ ਵਾਸਤੇ ਵੀ ਸਟੱਫ,
ਉੱਠ ਗਈ ਮੇਰੀ ਮਾਣਾ। ਸਰਦੀਆਂ ਜਦੋਂ ਸਰਦੀਆਂ ਆਉਣਗੀਆਂ, ਸਰਦੀਆਂ ਵਾਸਤੇ ਵੀ, ਤੇ ਜਿਹੜੇ ਪਾਰਟੀ ਵੇਅਰ ਵਾਲੇ ਸੂਟ ਵੀ ਬਹੁਤ ਸੋਹਣੇ ਹੁੰਦੇ ਨੇ, ਜਿਵੇਂ ਪਾਰਟੀ ਵੇਅਰ ਤੇ ਜਿਵੇਂ ਸੂਟ ਹੁੰਦੇ ਨੇ, ਜਿਨ੍ਹਾਂ ਨੂੰ ਜਿੱਦਾਂ ਜਿੱਦਾਂ ਦੀ ਡਿਮਾਂਡ ਹਨਾ ਹਰ ਇੱਕ।
ਰੇਂਜ ਦੀ ਕੋਈ ਪ੍ਰੋਬਲਮ ਨਹੀਂ।
ਹਾਂ
ਨਾਰਮਲ ਛੇ ਸੱਤ ਸੌ ਰੁਪਏ ਤੋਂ ਲੈ ਕੇ ਦਸ ਪੰਦਰਾਂ ਹਜ਼ਾਰ ਤੱਕ ਦੀ ਰੇਂਜ, ਹਰ ਇੱਕ ਰੇਂਜ ਅਵੇਲੇਬਲ ਹੈ।
ਹਾਂ ਅਵੇਲੇਬਲ ਆ।
ਬਟ ਜਿਹੜੇ ਅੱਜ ਕੱਲ੍ਹ ਚੱਲਣੇ ਨੇ ਉਹੀ ਅੱਠ ਸੌ, ਨੌ ਸੌ, ਹਜ਼ਾਰ, ਸੱਤ ਸੌ, ਪੰਦਰਾਂ ਸੌ।
ਉਹ ਇੰਨੇ ਹਜ਼ਾਰ ਪੰਦਰਾਂ ਸੌ ਹੱਥ ਤੋਂ ਹੱਥ, ਹਾਂ ਬਸ ਵੱਧ ਤੋਂ ਵੱਧ ਪੰਦਰਾਂ ਸੌ ਜਿਵੇਂ ਹੁੰਦੀ ਹੈ ਹਨਾ ਗਰਮੀਆਂ ਦੇ ਕਲੈਕਸ਼ਨ ਆ।
ਹਾਂ, ਜਿਹੜੇ ਗਰਮੀਆਂ ਦੀ ਕਲੈਕਸ਼ਨ ਹੈ ਇੰਨੀ ਚੱਲਣੀ ਹੈ।
ਤੇ ਬਾਕੀ ਹੁਣ ਸਾਡੀ ਇਬਾਦਤ ਉੱਠ ਗਈ ਆ ਤੇ ਮੈਂ ਭਾਂਡੇ ਧੋਣੇ ਆ। ਹੁਣ ਅਸੀਂ ਘਰ 'ਚ ਤਿੰਨ ਜੀ ਨਹੀਂ ਰਹੇ ਹੈਗੇ, ਹੁਣ ਅਸੀਂ ਇਸ ਟਾਈਮ ਘਰ 'ਚ ਪੰਜ ਜੀ ਆ।
ਹੂੰ ਕਿੱਥੋਂ?
ਉਹ ਵੇਖੋ ਦੋ ਬੈਠੇ ਸਾਡੇ।
ਮੈਂ ਕਿਹਾ ਇਹ ਕੀ ਕਹਿ ਕਿਰਨ ਨੇ,
ਤੁਸੀਂ ਵੀ ਲੜੋਗੇ ਨਾ।
ਬੜਾ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਇਹ ਕੀ ਕਹਿ।
ਤੇ ਹੁਣ ਜਿੱਦਾਂ ਮੰਨ ਲਓ ਅਸੀਂ ਇਸ ਏਰੀਏ 'ਚ ਬੈਠੇ ਆ, ਆਪਾਂ ਇਸ ਇਸ ਮੰਨ ਲਓ ਸਵੇਰੇ ਅਸੀਂ ਜਿੱਦਾਂ ਮੰਨ ਲਓ ਅਸੀਂ ਸਵੇਰੇ ਨਹਾ ਕੇ ਪਾਠ ਵਗੈਰਾ ਕਰਕੇ ਇਬਾਦਤ ਨੂੰ ਵੀ ਸਵੇਰੇ ਸਵੇਰੇ ਨਵਾ ਲੈਂਦੇ, ਜਦੋਂ ਹੀ ਨਹਾਉਣਾ ਉਦੋਂ ਹੀ ਮਾਲਿਸ਼ ਮੂਲਿਸ਼ ਕਰਕੇ ਨਵਾ ਨਵੂ ਕੇ ਅਸੀਂ ਇਹ ਵਾਲੇ ਏਰੀਏ 'ਚ ਆ ਜਾਂਦੇ ਹਾਂ ਆਪਣੇ, ਹਨਾ।
ਸਾਰਾ ਦਿਨ ਆਹ ਥੱਲੇ ਦਾ ਕੰਬਲ ਵਿਛਿਆ ਹੋਇਆ, ਆਹ ਟੋਇਜ਼ ਆ ਇਹਦੇ ਬੈਠੇ ਨੇ ਬਡੀਜ਼ ਇਹ।
ਇਹਦੇ ਤੇ ਲੰਮੇ ਪਾ ਦਿੰਦੇ ਹਨਾ। ਹੋਰ ਇਹ ਬਡੀਜ਼ ਫਿਰ ਨਾਲ ਬੈਠਦੇ ਨੇ ਹਾਈ ਇਸ ਏਰੀਏ 'ਚ, ਤੇ ਫਿਰ ਉਹ ਪੰਜ ਜਣੇ ਹੀ ਹੋਏ ਨਾ, ਇਹ ਵੀ ਬੈਠੇ ਹੋਏ ਨੇ।
ਸਹੀ ਗੱਲ ਏ। ਇਹ ਕਹਿੰਦਾ ਮਿੱਕੀ ਤੇ ਕੋਈ ਟੈਡੀ ਇਹਦੇ ਨਾਲ ਇਹ ਨੀਚੇ ਨੀਚੇ ਆ ਜਾਂਦੇ ਨੇ ਸ਼ਾਮ ਨੂੰ, ਮਤਲਬ ਦੁਪਹਿਰੇ ਇੱਥੇ ਟੇਬਲਾਂ ਕੋਲ ਬਹਿ ਜਾਂਦੇ ਨੇ।
ਵਿਚਾਰਾ ਵੇਖਦੇ ਹੋਣਾ ਨਾ। ਹਾਂ
ਇਹਦੇ ਖਿਡੌਣੇ, ਹੋਰ ਵੀ ਖਿਡੌਣੇ ਇੱਥੇ, ਫਿਰ ਚੱਦਰ ਤੇ ਲੇਟੜੀਆਂ ਮਾਰਦੀ ਸਾਡੀ ਮਹਾਰਾਣੀ।
ਹਾਂ
ਠੀਕ ਹੈ ਬਾਬੂ ਨਾਲ ਮੇਰੀ ਬਾਬੂ।
ਮੰਮਾ ਮੰਮਾ ਚਾ ਸੋ ਲਿਆ ਸੀ, ਨੀਨੀਆਂ ਪੂਰੀਆਂ ਕਰ ਲਈਆਂ ਨੇ।
ਹੂੰ ਵਿੱਚ ਨਾ ਹਾਏ
ਓਏ ਓਏ ਓਏ, ਨੀਨੀਆਂ ਪੂਰੀਆਂ ਕਰ ਲਈ ਹੈ ਸੋਨਿਆ। ਪਾਪਾ ਕਿੱਥੇ ਨੇ? ਪਾਪਾ ਕਿੱਥੇ ਨੇ?
ਪਾਪਾ ਪਾਪਾ, ਇਬਾਦਤ ਇਬਾਦਤ, ਹਾਏ ਜੋਨਾ, ਮੇਰਾ ਜੋਨਾ, ਮੇਰਾ ਜੋਨਾ, ਆਏ ਹਾਏ ਆਏ ਹਾਏ।
ਓਏ ਪਾਪਾ।
ਮੈਂ ਫਲੈਸ਼ ਤਾਂ ਬੰਦ ਕਰਤੀ, ਇਹਦੇ ਇਹਦੇ ਫਲੈਸ਼ ਨਹੀਂ ਮਾਰਦੀ ਨਾ ਫੇਸ ਤੇ।
ਅੰਗੜਾਈਆਂ ਇਹਦੀਆਂ। ਫਲੈਸ਼ ਨਹੀਂ, ਇਹਦੇ ਫੇਸ ਤੇ ਫਲੈਸ਼ ਨਹੀਂ ਮਾਰਨੀ ਹੁੰਦੀ ਬਿਲਕੁਲ। ਹਾਂ ਸਹੀ ਗੱਲ ਆ।
ਹੂੰ ਤੇ ਆ ਇਹਦੇ ਬੱਡੀ ਹੁਣ ਸੌਣਗੇ ਵੀ ਤੇ ਇਬਾਦਤ ਵੀ ਸੋਏਗੀ।
ਇਹ ਇੱਥੇ ਕੁਰਸੀ ਤੇ ਸੌਂਦੇ।
ਇਹ ਤੇ ਕੁਰਸੀ ਤੇ ਸੌਂਦੇ ਨੇ। ਹਾਲੇ ਇੱਕ ਹੋਰ ਇੱਕ ਹੋਰ ਪਿਆ ਦਾ ਯੂਨੀਕੋਰਨ, ਉਹ ਵੀ ਕੱਢਦੇ ਆ।
ਉਹਨੂੰ ਅਜੇ ਮੈਂ ਕਿਹਾ ਉਹਨੂੰ ਰੱਖਣ ਵਾਸਤੇ ਉਹਨੂੰ ਵੱਡੀ ਥਾਂ ਚਾਹੀਦੀ।
ਨਹੀਂ, ਉਹ ਵੀ ਬਹੁਤ ਵੱਡਾ, ਉਹ ਟੇਬਲ ਤੇ ਰੱਖ ਦਿਆ ਕਰਾਂਗੇ ਹੁੰਦੇ ਨੇ।
ਉਹ ਜ਼ਿਆਦਾ ਵੱਡਾ ਵਾ, ਉਹ ਬਹੁਤ ਜ਼ਿਆਦਾ ਥੋੜਾ ਹੈਲਦੀ ਆ, ਉਹ ਹੈਲਦੀ ਆ।
ਹੂੰ ਉਹ ਤਗੜਾ, ਇਹ ਇਹਦਾ ਵ- ਵੱਡਾ ਹੋਏਗਾ ਫਿਰ ਇਹਦੇ ਦੋਸਤ ਬਣੇਗਾ ਉਹ।
ਫੇਰ ਇਹਦਾ ਦੋਸਤ ਬਣੇਗਾ।
ਹਾਲੇ ਇਹਦੇ ਨਾਲ ਦੋਸਤੀ ਨਹੀਂ ਹੋਈ।
ਹਾਏ ਹੱਸ ਰਹੀ ਆ।
ਸੋ ਇਦਾਂ ਹੀ ਆਪਣਾ ਅਸੀਂ ਇੰਜੋਏ ਕਰ ਲੈਨੇ ਆਪਣਾ ਡੇ ਨੂੰ।
ਪਰ ਅੱਜ ਤਾਂ ਕਿਰਨ ਨੂੰ ਸਾੜ ਦਿੱਤਾ ਮੈਂ।
ਸਹੀ ਗੱਲ ਆ ਯਾਰ, ਅੱਜ ਦਾ ਸਾੜਤਾ। ਅੱਜ ਵੈਸੇ ਆਪਾਂ ਏਸੀ ਲੈਣ ਜਾਣਾ ਸੀ ਪਰ ਅਸੀਂ ਗਏ ਨਹੀਂ ਕਿਉਂਕਿ ਮਨ ਹੀ ਖਰਾਬ ਹੋ ਗਿਆ ਮੇਰਾ।
ਹੂੰ ਏਸੀ ਦਾ ਏਸੀ ਦਾ ਇਦਾਂ ਹੈ, ਪਹਿਲਾਂ ਅਸੀਂ ਡੇਢ ਟਨ ਦਾ ਸੋਚਿਆ ਹੋਇਆ ਸੀ, ਲੇਕਿਨ ਕਿਰਨ ਕਹਿੰਦੇ ਨਹੀਂ, ਡੇਢ ਟਨ ਦਾ ਨਹੀਂ ਲੈਣਾ, ਇੱਕ ਟਨ ਦਾ ਲੈ ਕੇ ਆਓ, ਕਿਉਂਕਿ ਦੀਵਾਰ ਆਪਣੀ ਬੈੱਡ ਵੀ ਪਹਿਲਾਂ ਅੱਧੀ ਅੱਧੀ ਦੀਵਾਰ ਤੱਕ ਦਾ ਬੈੱਡ ਪਹੁੰਚਿਆ ਹੋਇਆ ਹੈ। ਪਰ ਉੱਪਰ ਕਹਿੰਦੇ ਐਨ ਬਿਲਕੁਲ ਨੇੜੇ ਜੇ ਲੱਗੇਗਾ, ਵੱਡਾ ਵੱਡਾ ਲੱਗੇਗਾ। ਆਪਾਂ ਇੱਕ ਟਨ ਦਾ ਲੈਂਦੇ ਹਾਂ ਕਿਉਂਕਿ ਸਾਡਾ ਕਮਰਾ ਛੋਟਾ ਹੈ ਆਲਰੇਡੀ। ਉੱਤੇ ਵੈਸੇ ਇੱਕ ਟਨ ਦਾ ਵਿੰਡੋ ਏਸੀ ਲੱਗਾ ਹੋਇਆ ਹੈ। ਤੇ ਯਾਰ ਉਹ ਤਾਂ ਸੋਚਿਆ ਹੀ ਨਹੀਂ ਆਪਾਂ, ਉਹ ਵਿੰਡੋ ਏਸੀ ਵੀ ਤਾਂ ਵਿਕ ਜੂਗਾ ਆਪਣਾ, ਹੈਨਾ?
ਕੀ? ਹੂੰ ਹੂੰ
ਕੁਝ ਦੋ ਚਾਰ ਹਜ਼ਾਰ ਪੰਜ ਹਜ਼ਾਰ ਕੁਛ ਤਾਂ ਉਹਦਾ ਆਊਗਾ। ਵਾਹ ਦਿਮਾਗ।
ਹੂੰ
ਤੇ ਜਾਂ ਵੇਚਣਾ ਕਾਹਨੂੰ ਇਹ ਚਾਰ ਪੰਜ ਹਜ਼ਾਰ, ਛੱਡੋ ਪਰਾਂ, ਪਿੰਡ ਕਿੱਥੇ ਜੇ ਖਾਲੀ ਕਮਰੇ 'ਚ ਠੋਕ ਦਾਂਗੇ ਜਾ ਕੇ।
ਹੂੰ।
ਆਹੋ, ਤੇ ਉਹ ਹੋ ਗਿਆ ਤੇ ਵਧੀਆ ਮਤਲਬ ਸਿਸਟਮ ਇਹ ਇੱਕ ਟਨ ਵਾਲਾ ਮੈਨੂੰ ਵੀ ਜਚਿਆ ਵੀ ਕਿ ਫਿਰ ਠੀਕ ਹੈ, ਕਮਰਾ ਮੇਰਾ ਛੋਟਾ ਹੀ ਹੈ, ਅੱਧੀ ਤਾਂ ਅਲਮਾਰੀ ਨੇ ਕਵਰ ਕੀਤਾ ਹੋਇਆ, ਬੈੱਡ ਨੇ ਕਵਰ ਕੀਤਾ ਹੋਇਆ। ਬਾਕੀ ਜੇ ਇਹ ਕਿਰਨ ਦਾ ਡਿਸੀਜਨ ਹੈ, ਜੇ ਇੱਕ ਟਨ ਵਾਲਾ ਸਾਨੂੰ ਘੱਟ ਪਿਆ ਤਾਂ ਤੁਸੀਂ ਉਹਦੇ ਸੋਲ ਰਿਸਪੌਂਸੀਬਲ ਹੋਵੋਗੇ।
ਨਹੀਂ, ਇੱਕ ਟਨ ਦਾ ਏਸੀ ਸਾਨੂੰ ਬਹੁਤ ਸਫੀਸ਼ੀਐਂਟ ਆ, ਅਸੀਂ ਸਟੂਡੀਓ 'ਚ ਵੀ ਲਾਉਂਦੇ ਕਿਉਂਕਿ ਜਿਹੜੇ ਆਪਣੀਆਂ ਸੁਸਾਇਟੀਜ਼ ਹੁੰਦੀਆਂ ਨੇ ਨਾ, ਇਹਨਾਂ ਦੇ ਜਿਹੜੇ ਛੱਤਾਂ ਹੁੰਦੀਆਂ ਨੀਵੀਆਂ ਹੁੰਦੀਆਂ ਨੇ। ਆਪਣੇ ਪਿੰਡਾਂ 'ਚ ਹੁੰਦੀਆਂ ਛੱਤਾਂ ਬਹੁਤ ਉੱਚੀਆਂ ਹੁੰਦੀਆਂ ਨੇ, ਠੀਕ ਆ ਨਾ?
ਸੋ ਇਹ ਗੱਲ ਸਹੀ, ਆਪਣੀ ਨੌਂ ਫੁੱਟ ਤੇ ਛੱਤ ਤੇ, ਅਦਰਵਾਈਜ਼ ਹੁੰਦੀ ਹੈ ਗਿਆਰਾਂ ਗਿਆਰਾਂ ਫੁੱਟ ਤੇ, ਬਾਰਾਂ ਬਾਰਾਂ ਤੇ।
ਹੁਣ ਹੁਣ ਆਪਣੇ ਰੂਮ 'ਚ ਹੈਗੀ ਹੈ ਇੱਕ ਪੂਰੀ ਅਲਮੀਰਾ ਬਣੀ ਹੋਈ ਹੈ, ਬੈੱਡ ਆ, ਬਸ ਥੋੜੀ ਥੋੜੀ ਸਪੇਸ ਆ ਸਾਈਡਾਂ ਤੇ, ਨਾਲ ਅਟੈਚ ਵਾਸ਼ਰੂਮ ਆ, ਹਨਾ? ਤੇ ਆਪਣੀ ਜਗ੍ਹਾ ਤੇ ਹੈ ਹੀ ਨਹੀਂ ਆ। ਆਪਾਂ ਨੂੰ ਵੈਸੇ ਤਾਂ ਜੇ ਵੇਖਿਆ ਜਾਵੇ ਨਾ, ਉਸ ਰੂਮ ਵਾਸਤੇ ਜਿਹੜੇ ਛੋਟੇ ਪੌਣੇ ਟਨ ਦੇ ਜਿਹੜੇ
ਬਸ ਮਗਰ ਲਾਂਦੇ ਹੀ ਨਹੀਂ ਫਿਰ।
ਨਹੀਂ, ਉਹ ਵੀ ਏਸੀ ਚੱਲ ਜਾਂਦੇ ਨੇ। ਆਪਾਂ ਆਫਿਸਾਂ 'ਚ ਦੇਖਦੇ ਹੀ ਆ, ਕਈ ਥਾਵਾਂ ਤੇ ਲੱਗੇ ਹੁੰਦੇ ਨੇ।
ਪਤਾ ਕੀ ਚੱਕਰ ਹੈ ਕਿਰਨ, ਇੱਕ ਟਨ ਦਾ ਏਸੀ ਜਲਦੀ ਕੱਟ ਨਹੀਂ ਕਰੇਗਾ ਡੇਟ।
ਕਰ ਜੂਗਾ ਜੇ ਸਤਾਈ ਅਠਾਈ ਤੇ ਆ ਵੀ ਤਾਂ ਕੱਟ ਕਰਦਾ, ਜਦੋਂ ਅਸੀਂ ਸਤਾਈ ਅਠਾਈ ਤੇ ਲਾਉਂਦੇ ਆ ਇਹਨੂੰ ਕੱਟ ਕਰਦੇ ਕਿੰਨਾ ਕਿੰਨਾ ਚਿਰ।
ਇਹ ਡੇਢ ਟਨ ਦਾ ਹੈ।
ਇਹ ਨਹੀਂ, ਅੰਦਰ ਵਾਲਾ ਲੋਇਡ ਵਾਲਾ ਏਸੀ, ਜਦੋਂ ਤੁਸੀਂ ਕਲਾਸਾਂ ਲਾਉਂਦੇ ਹੋ ਬੱਚਿਆਂ ਦੀਆਂ।
ਹੂੰ
ਪਰ ਉਹ ਵੱਖਰੀ ਗੱਲ ਹੈ ਤੇ ਛੱਤ ਤੇ ਪੱਖਾ ਨਹੀਂ ਹੈਗਾ ਉੱਥੇ, ਅੰਦ- ਅੰਦਰ ਛੱਤ ਤੇ ਪੱਖਾ ਹੈਗਾ। ਸਾਡੇ ਉਤਰੋਂ ਕਿਤੋਂ ਗਰਮੀ ਨਹੀਂ ਆਉਂਦੀ ਹੈਗੀ, ਉਸ ਰੂਮ ਨੂੰ ਕਿਸੇ ਪਾਸੇ ਧੁੱਪ ਨਹੀਂ ਪੈਂਦੀ ਹੈਗੀ।
ਹੂੰ ਇਹ ਤਾਂ ਹੈ।
ਫਿਰ ਸਮਝ ਰਹੇ ਹੋ ਨਾ, ਡੇਢ ਟਨ ਦਾ ਬਹੁਤ ਵੱਡਾ ਏਸੀ ਹੋਣਾ, ਕਿਉਂਕਿ ਕੱਲ੍ਹ ਨੂੰ ਫਿਰ ਜਦੋਂ ਜਨਰੇਟਰ ਵਾਲੀ ਜਿਹੜੀ ਆਪਾਂ ਪਾਵਰ ਬੈਕਅਪ ਲਿੱਤਾ ਹੋਇਆ ਵਾ ਸੁਸਾਇਟੀ ਵੱਲੋਂ, ਕੱਲ੍ਹ ਨੂੰ ਲਾਈਟਾਂ ਜਦੋਂ ਬੰਦ ਹੁੰਦੀਆਂ ਨੇ, ਦੋ ਦੋ ਦਿਨ ਨਹੀਂ ਹੁੰਦੀਆਂ ਕਈ ਵਾਰੀ ਹਨੇਰੀਆਂ ਦੇ ਨਾਲ, ਹਨਾ? ਤਾਂ ਫਿਰ ਜਿਹੜਾ ਇੱਕ ਟਨ ਵਾਲਾ ਫਿਰ ਜ਼ਿਆਦਾ ਲੋਡ ਨਹੀਂ ਪੈਂਦਾ, ਇਸ ਕਰਕੇ ਉਹ ਠੀਕ ਆ।
ਹਾਂ, ਇਹ ਗੱਲ ਸਹੀ ਹੈ। ਵੈਸੇ ਤਾਂ ਡੇਢ ਟਨ ਦਾ ਵੀ ਲੋਡ ਨਹੀਂ ਪੈਂਦਾ, ਕਿਉਂਕਿ ਆਪਾਂ ਲਾਸਟ ਰੂਮ ਲਾਸਟ ਈਅਰ ਆਪਾਂ ਇਸ ਕਮਰੇ 'ਚ ਸੀ, ਡੇਢ ਟਨ ਦਾ ਇੱਧਰ, ਤੇ ਇੱਧਰ ਕਿਹੜਾ ਲੋਡ ਪੈਂਦਾ ਸੀ?
ਵਿੰਡੋ ਆ ਨਾ ਬਾਹਰ।
ਵਿੰਡੋ ਹੈ, ਫਿਰ ਲੋਡ ਵਿੰਡੋ ਦਾ ਜ਼ਿਆਦਾ ਹੁੰਦਾ ਸਗੋਂ। ਪਰ ਚਲੋ ਜੋ ਵੀ ਹੈ, ਪਰ ਪਰ ਗੱਲ ਇਹ ਵੀ ਪੁਆਇੰਟ ਹੈ ਇੱਕ ਸੁਸਾਇਟੀ ਦਾ ਬੈਕਅਪ, ਕਿਉਂਕਿ ਸਾਡਾ ਜਦੋਂ ਜਨਰੇਟਰ ਚੱਲਦਾ ਨਾ, ਉਸ ਤੇ ਏਸੀ ਚੱਲਦੇ ਨੇ। ਪਰ ਜੇ ਵੱਡਾ ਵੱਡੇ ਵੱਡੇ ਏਸੀ ਚਲਾ ਦਈਏ ਡੇਢ ਡੇਢ ਟਨ ਦੇ ਦੋ, ਫਿਰ ਥੱਲੇ ਨਾ ਸਾਡਾ ਟ੍ਰਿਪ ਕਰ ਜਾਂਦਾ, ਮੀਟਰ ਕੋਲ ਸੁੱਚ ਜਿਹਾ ਗਿਰ ਜਾਂਦਾ। ਪਰ ਇੱਕ ਟਨ ਵਾਲਾ, ਕਿਉਂਕਿ ਹੁਣ ਇਸ ਗਰਮੀਆਂ 'ਚ ਮੰਮੀ ਹੋਣਾ ਨੇ ਤਾਂ ਨਹੀਂ ਹੋਣਾ, ਮੰਮੀ ਹੋਰੀ ਚਲੇ ਜਾਣਗੇ ਅਮਰੀਕਾ, ਤੇ ਗਰਮੀਆਂ ਦੇ ਵਿੱਚ ਮੈਂ ਤੇ ਕਿਰਨ ਹੀ ਹੋਵਾਂਗੇ। ਵੱਧ ਤੋਂ ਵੱਧ ਬੱਚਿਆਂ ਨੇ ਆ ਜਾਣਾ ਗਰਮੀਆਂ ਦੀਆਂ ਛੁੱਟੀਆਂ ਵਾਸਤੇ, ਉਦੋਂ ਹੋਏਗਾ। ਪਰ ਬੱਚੇ ਇਕੱਲੇ ਨਹੀਂ ਸੌਣਗੇ, ਜਿਹਦਾ ਭਾਬੀ ਹੁਣੀ ਵੀ ਆਉਣਗੇ ਨਾਲ, ਭਾਬੀ ਜੀ ਆਉਣਗੇ, ਪਰ ਫਿਰ ਤਾਂ ਚਲੋ ਦੋਨੋਂ ਚੱਲ ਜਾਇਆ ਕਰਨਗੇ, ਫਿਰ ਵੀ ਕੋਈ ਪ੍ਰੋਬਲਮ ਨਹੀਂ ਗੀ। ਪਰ ਆਪਾਂ ਕਿਰਨ ਇੱਧਰਲਾ ਏਸੀ ਦਾ ਆਪਣਾ ਕੰਪਰੈਸਰ ਪਤਾ ਨਹੀਂ ਕੁਝ ਖਰਾਬ ਹੋਇਆ ਉਹ ਉੱਧਰ, ਕਿਉਂਕਿ ਲਾਸਟ ਨਾਲ ਨਾ ਜਦੋਂ ਆਪਾਂ ਉੱਥੇ ਗਏ ਸੀ, ਇੰਗਲੈਂਡ ਗਏ ਸੀ ਅਸੀਂ, ਇੰਗਲੈਂਡ ਜਾਣ ਤੋਂ ਪਹਿਲਾਂ ਨਾ ਮਤਲਬ ਅਚਾਨਕ ਹੀ ਦੋ ਕੁ ਦਿਨ ਪਹਿਲਾਂ ਇਹ ਬੰਦ ਹੋ ਗਿਆ ਸੀ, ਇਹ ਬੰਦ ਹੋ ਗਿਆ ਸੀ ਤੇ ਚੱਲਦਾ ਸੀ, ਕੰਪਰੈਸਰ ਵੀ ਚੱਲ ਰਿਹਾ ਸੀ, ਪਰ ਠੰਡੀ ਹਵਾ ਨਹੀਂ ਆ ਰਹੀ ਸੀ।
ਹੂੰ, ਠੀਕ ਕਰਾਉਣਾ ਕਿਉਂਕਿ ਹਵਾ ਨਹੀਂ, ਠੰਡੀ ਹਵਾ ਨਹੀਂ ਦਿੰਦਾ। ਹੂੰ ਹੂੰ। ਨਹੀਂ, ਚੱਲਦਾ ਵਾ ਪਰ ਕੰਪਰੈਸਰ ਠੰਡੀ ਹਵਾ ਨਹੀਂ ਆ ਰਹੀ, ਹਾਂ।
ਉਹ ਕੁਛ ਨਾ ਕੁਛ ਇਹ ਵੀ ਚੈੱਕ ਕਰਾਉਣਾ ਪਏਗਾ ਵੀ ਇਹਨੂੰ ਕੀ ਪ੍ਰੋਬਲਮ ਹੈ, ਉਹ ਵੀ ਦਿਖਾ ਲੈਂਦੇ ਹਾਂ। ਤੇ ਮੈਂ ਕਹਿੰਦਾ ਇੱਕ ਦਿਨ ਆਪਾਂ ਫਿਰ ਪੂਰਾ ਏਸੀਆਂ ਵਾਲਾ ਹੀ ਟਾਈਮ ਕੱਢਦੇ ਹਾਂ।
ਹੂੰ
ਜਦੋਂ ਆਪਾਂ ਏਸੀ ਲੈ ਆਉਂਦੇ ਨਾ, ਫਿਰ ਸਾਰਿਆਂ ਦੀ ਸਰਵਿਸ ਵੀ ਕਰਾ ਲੈਂਦੇ, ਇੱਕ ਦੋ ਚਾਰਾਂ ਦੀ ਸਰ ਤਿੰਨਾਂ ਦੀ ਸਰਵਿਸ ਹੋਏਗੀ, ਇੱਕ ਤਾਂ ਨਵਾਂ ਹੀ ਲੱਗ ਜਾਣਾ।
ਹੂੰ ਹੂੰ।
ਠੀਕ ਹੈ ਜੀ, ਚਲੋ ਇਹ ਤਾਂ ਹੁਣ ਕਰ ਲਈਆਂ ਪਲੈਨਿੰਗਾਂ, ਸਰਵਿਸਾਂ ਸਰਵਿਸਾਂ ਕਰਾਉਂਦੇ ਹਾਂ, ਫਿਰ ਆਪਣੇ ਕੋਲ ਇੱਕੋ ਹੀ ਵਿੰਡੋ ਰਹਿ ਜਾਣਾ, ਉਹ ਵੀ ਫਿਰ ਅਗਲੇ ਸਾਲ ਦੇਖਾਂਗੇ, ਕੱਢ ਦਾਂਗੇ, ਚੇਂਜ ਕਰ ਦਾਂਗੇ ਉਹ ਵੀ।
ਹਾਂ, ਉਹ ਤਾਂ ਹੂੰ
ਕਿਉਂਕਿ ਵਿੰਡੋ ਦੀ ਵੈਸੇ ਤਾਂ ਕੋਈ ਪ੍ਰੋਬਲਮ ਨਹੀਂ, ਵਿੰਡੋ ਦੀ ਕੂਲਿੰਗ ਬਹੁਤ ਵਧੀਆ ਹੁੰਦੀ ਹੈ, ਪਰ ਵਿੰਡੋ ਨਾ ਸ਼ੋਰ ਸ਼ਰਾਬਾ ਬਹੁਤ ਕਰਦਾ ਕਮਰੇ 'ਚ, ਰੌਲਾ ਪਾ ਕੇ ਰੱਖਦਾ। ਜਿਹੜੇ ਸਪਲਿਟ ਨੇ ਇਹ ਰੌਲਾ ਨਹੀਂ ਪਾਉਂਦੇ, ਬਸ ਇਹ ਫਰਕ ਹੈ, ਹੋਰ ਕੋਈ ਫਰਕ ਨਹੀਂ।
ਹੂੰ
ਜਦ ਕਿ ਕੂਲਿੰਗ ਵਿੰਡੋ ਏਸੀ ਦੀ ਥੋੜ੍ਹੀ ਜ਼ਿਆਦਾ ਹੁੰਦੀ ਆ, ਪਰਸਨਲ ਐਕਸਪੀਰੀਅੰਸ ਦੇ ਨਾਲ ਦੱਸ ਰਿਹਾ।
ਹੂੰ
ਬਾਕੀ ਮਿਲਦੇ ਹਾਂ ਤੁਹਾਨੂੰ ਕੱਲ੍ਹ, ਦਿਓ ਸਾਨੂੰ ਇਜਾਜ਼ਤ। ਕਿਰਨ ਹੁਣ ਬਣਾਉਣਗੇ ਰੋਟੀ।
ਹੂੰ।
Bye bye.